ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਿੰਦਰ ਸਿੱਧੂ ਬਹਾਦਰ ਵਾਲੀਆ। ਆਪਾਂ ਪਹੁੰਚੇ ਹਾਂ ਪਿੰਡ ਕਿਲਚੇ ਨੁਕਸਾਨ ਦਾ ਜਾਇਜ਼ਾ ਲੈਣ ਵਾਸਤੇ, ਜਿੱਥੇ ਕਿ ਬਹੁਤ ਇੱਥੇ ਨੇ ਇੱਕ ਆਪਾਂ ਨੂੰ ਬੱਚੇ ਮਿਲੇ ਨੇ, ਘਰ ਮਿਲੇ ਨੇ, ਜਿੱਥੇ ਕਿ ਬਹੁਤ ਹੀ ਤਰਸਯੋਗ ਹਾਲਾਤ 'ਚ ਰਹਿ ਰਹੇ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਜੀ, ਇਹ ਘਰ ਕਿਹਨਾਂ ਦਾ ਹੈ ਤੇ ਕੌਣ ਨੇ ਲੋਕ?
ਇਹ ਵੇਖੋ ਜੀ, ਇਹ ਘਰ ਬਹੁਤ ਮਾੜਾ ਹੈ।
ਅੱਛਾ ਜੀ।
ਯਾਨੀ ਕਿ ਇਹਦੇ ਦੋ ਬੱਚੇ ਤਾਂ ਇਹਦੇ ਤਿੰਨ ਸੀ।
ਅੱਛਾ ਜੀ।
ਇੱਕ ਗੁੜੀਆ ਜਿਹੜੀ ਸੀ, ਇਹਦਾ ਮਾੜਾ ਮੋਟਾ ਭਾਰ ਲਾ ਕੇ ਤੇ ਦਿਮਾਗ ਤੇ ਸੱਟ ਵੱਜੀ ਏ।
ਅੱਛਾ ਜੀ।
ਇਹਦੇ ਕੋਈ ਇਹਦਾ ਦਿਮਾਗ ਕੰਮ ਨਹੀਂ ਕਰਦਾ ਬੰਦੇ ਦਾ।
ਅੱਛਾ ਜੀ।
ਮਾਂ ਮਰੀ ਏ ਇਹ ਬੱਚਿਆਂ ਦੀ।
ਅੱਛਾ ਜੀ।
ਬੱਚਿਆਂ ਦੀ ਮਾਂ ਮਰੀ ਏ ਤੇ ਬਾਕੀ ਬੱਚਿਆਂ ਦਾ ਦਾਦੀ ਦਾਦਾ ਵੀ ਕੋਈ ਨਹੀਂ ਹੈਗਾ। ਤੇ ਨਾ ਕੋਈ ਪੈਲੀ, ਨਾ ਕੁਛ ਨਹੀਂ ਇਹਨਾਂ ਦੇ ਪੱਲੇ ਹੈਗਾ, ਦਿਹਾੜੀ ਦੱਪੇ ਜੋਗੇ ਵੀ ਨਹੀਂ ਹੈਗੇ। ਤੇ ਗੱਲ ਇਹ ਹੈ ਵੀ ਇਹਨਾਂ ਦੇ ਦੋ ਕਮਰੇ ਨੇ।
ਅੱਛਾ ਜੀ, ਆਓ ਕਮਰੇ ਹਾਲਾਤ ਵਿਖਾਉਣੇ
ਤੇ ਆਹ ਕਮਰੇ ਵੇਖੋ ਪਹਿਲੋਂ, ਬਾਕੀ ਗੱਲ ਤੁਹਾਡੇ ਨਾਲ ਬਾਅਦ ਚ ਕਰਨੇ ਆ। ਆਹ ਵੇਖੋ, ਛੱਤ ਉਦੋਂ ਡਿੱਗ ਪਈ।
ਆਹ ਮੀਂਹ ਨਾਲ ਛੱਤ, ਆਹ ਵੇਖੋ ਜਿਹੜੇ ਮੀਂਹ ਨੇ ਨੁਕਸਾਨ ਕੀਤੇ ਨੇ ਡੋਬੇ ਦਾ। ਆਹ ਵੇਖੋ, ਆਹ ਛੱਤ ਡਿੱਗ ਪਈ ਆ, ਆਹ ਕਮਰਾ ਆਹ ਵੀ ਕੰਧ ਡਿੱਗਣ ਵਾਲੀ ਹੋਈ ਪਈ ਆ।
ਇਹ ਵੀ ਡਿੱਗਣ ਵਾਲੀ ਸਾਰੀ ਵੇਖੋ।
ਆਓ ਤੁਹਾਨੂੰ ਦੂਜੇ ਪਾਸੇ ਵੀ ਕਮਰੇ ਦੇ ਹਾਲਾਤ ਵਿਖਾਉਣੇ ਆ। ਇਹ ਨੇ, ਇਹ ਗਰਾਊਂਡ
ਪਾਣੀ ਦੀ ਮਾਰ ਵਿੱਚ ਵੀ, ਪਾਣੀ ਵੀ ਇੱਥੇ ਬਹੁਤ ਜ਼ਿਆਦਾ ਸੀ।
ਪਾਣੀ ਤਾਂ ਚਲੋ ਹੈਗਾ ਹੀ ਹੈਗਾ ਸੀ। ਇਹ ਗਰਾਊਂਡ ਲੈਵਲ ਤੇ ਜਿਹੜੇ ਲੋਕਾਂ ਦੇ ਹਾਲਾਤ ਨੇ, ਤੁਹਾਨੂੰ ਮੈਂ ਉਹ ਵਿਖਾ ਰਿਹਾ ਗਰਾਊਂਡ ਲੈਵਲ ਤੇ ਜਾ ਕੇ।
ਵੇਖੋ ਪਹਿਲੋਂ ਅੰਦਰ ਸਾਰਾ।
ਆਹ ਵੇਖੋ ਹਾਲਾਤ।
ਕੀ ਬਣਿਆ ਪਿਆ।
ਉਧਰੋਂ ਪਾਣੀ, ਉਧਰੋਂ ਰੱਬ ਨੇ ਉੱਤੋਂ ਮੀਂਹ ਨਾਲ ਇਹਨਾਂ ਦਾ ਨੁਕਸਾਨ ਬਹੁਤ ਕੀਤਾ ਹੈ।
ਗਰੀਬ ਘਰ, ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਜੇ ਮਤਲਬ ਨਾ ਆਹ ਨਿੱਕਾ ਜਿਹਾ ਬੱਚਾ ਇੱਕ ਸਕੂਲ ਘੱਲਿਆ ਹੈ ਤੇ ਬਹੁਤ ਇਹਨਾਂ ਦੀ ਹਾਲਾਤ ਮੰਦੀ ਏ।
ਆਹ ਵੇਖੋ, ਛੋਟੀ ਬੱਚੀ ਆ। ਆਹ ਵੇਖੋ ਛੋਟੇ, ਆਪ ਤਾਂ ਇੱਧਰ ਆਏ। ਆਹ ਵੇਖੋ, ਛੋਟੇ ਛੋਟੇ ਬੱਚੇ ਨੇ, ਇੱਕ ਬੱਚਾ ਸਕੂਲ ਗਿਆ ਹੈ।
ਇੱਕ ਬੱਚਾ ਸਕੂਲ ਗਿਆ।
ਇਹਨਾਂ ਦੀ ਮਾਂ ਵੀ ਹੈ ਨਹੀਂ।
ਇਹਨਾਂ ਦੀ ਮਾਂ ਹੈ ਨਹੀਂ, ਪਿਓ ਦੇ ਦਿਮਾਗ ਤੇ ਸੱਟ ਵੱਜੀ ਏ,
ਤੇ ਮੇਰੇ ਭਰਾ ਕਿਲਚੇ ਪਿੰਡ ਏ ਤੇ ਮੇਰੇ ਭਰਾ ਦਾਨੀ ਸੱਜਣ, ਗਰਾਊਂਡ ਲੈਵਲ ਤੇ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਗਰਾਊਂਡ ਲੈਵਲ ਤੇ ਪਹੁੰਚ ਕੇ ਇਹਨਾਂ ਬੱਚਿਆਂ ਦੇ ਸਿਰ ਤੇ ਹੱਥ ਰੱਖਿਆ ਜਾਵੇ।
ਵੇਖੋ ਜੀ, ਇੱਕ ਤਾਂ ਰਾਤ, ਕੱਲ੍ਹ ਇੱਥੇ ਬਾਹਰ ਤੋਂ ਦੁਬਈ ਦੇ ਵਿੱਚੋਂ ਸੇਵਾ ਕਰਨ ਵਾਸਤੇ ਸੇਵਾਦਾਰ ਆਏ ਨੇ।
ਅੱਛਾ ਜੀ।
ਰਾਤ ਸਾਡੇ ਕੋਲ ਆਣ ਕੇ ਖੜੇ ਵੀ ਨੇ।
ਠੀਕ ਹੈ ਜੀ।
ਬਾਕੀ ਕਿ ਉਹਨਾਂ ਬੱਚਿਆਂ ਦਾ ਘਰ-ਬਾਰ ਵੀ ਵੇਖਿਆ, ਉਹਨਾਂ ਨੇ ਨਿਗਾਹ ਵੀ ਮਾਰੀ ਏ। ਸਾਡਾ ਇੱਥੇ ਚਲੋ ਕੋਈ ਮਾੜਾ ਮੋਟਾ ਵੋਟਾਂ ਦਾ ਲੈਣਾ ਦੇਣਾ ਜ਼ਰੂਰ ਹੁੰਦਾ ਹੈ।
ਵੀ ਸ਼ਰਾਰਤੀ ਅਨਸਰ।
ਜਿਹੜੇ ਕੋਈ ਸ਼ਰਾਰਤੀ ਸੀ ਬੰਦੇ, ਉਹਨਾਂ ਇਹਨਾਂ ਬੱਚਿਆਂ ਨੂੰ ਕੋਈ ਸੇਵਾ ਲੈਣ ਨਹੀਂ ਦਿੱਤੀ। ਬਾਕੀ ਜਿਨ੍ਹਾਂ ਦੇ ਘਰ ਖਲੇ ਵੀ ਸੀ ਨਾ, ਉਹਨਾਂ ਨੂੰ ਵੀ 50-50 ਹਜ਼ਾਰ ਰੁਪਈਆ ਉਹ ਦੇ ਗਏ ਨੇ।
ਕੋਈ ਗੱਲ ਨਹੀਂ।
ਅੱਜ ਪੱਕੇ ਘਰ ਵਾਲਿਆਂ ਨੂੰ ਰਾਤ ਕੰਮ ਉਹਨਾਂ ਨੇ ਮੇਰੇ ਕੋਲ ਆਣ ਕੇ ਪੈਸੇ ਦਿੱਤੇ ਨੇ।
ਕੋਈ ਗੱਲ ਨਹੀਂ, ਹੌਸਲਾ ਰੱਖੋ, ਇਹਨਾਂ ਬੱਚਿਆਂ ਦੇ ਸਿਰ ਤੇ ਹੱਥ ਰੱਖ। ਤੁਹਾਡਾ ਘਰ ਉਧਰ ਹੈ ਨਾ?
ਸਾਡਾ ਜੀ, ਮੈਂ ਇਹਨਾਂ ਨੂੰ ਇੱਥੋਂ ਲਿਜਾ ਕੇ ਹੁਣ ਉੱਥੇ
ਕੋਈ ਨਹੀਂ, ਇਹਨਾਂ ਬੱਚਿਆਂ ਦੇ ਸਿਰ ਤੇ ਹੱਥ ਰੱਖਣ ਵਾਲੇ ਹੋਣਗੇ ਮੇਰੇ ਭਰਾ।
ਤੇ ਮੇਰੇ ਭਰਾ ਨਾ ਵੀਡੀਓ ਸ਼ੇਅਰ ਕਰੋ ਤੇ ਮੇਰੇ ਦਾਨੀ ਸੱਜਣਾਂ ਨੂੰ ਅਪੀਲ ਹੈ ਵੀ ਇਹਨਾਂ ਬੱਚਿਆਂ ਦਾ ਸਹਾਰਾ ਬਣੋ ਆ ਕੇ ਗਰਾਊਂਡ ਲੈਵਲ ਤੇ ਪਿੰਡ ਕਿਲਚੇ।
ਜੇ ਮੈਂ ਨੰਬਰ ਵੀ ਆਪਦਾ ਵਿੱਚ ਪਾ ਦੇਣਾ, ਮੇਰੇ ਨੰਬਰ ਤੇ ਗੱਲ ਕਰਦੇ ਕੋਈ, ਤੁਹਾਨੂੰ ਘਰ ਵੀ ਵਿਖਾ ਦਿਆਂਗਾ, ਬੱਚੇ ਵੀ ਵਿਖਾ ਦਿਆਂਗਾ, ਡਿੱਗੀਆਂ ਛੱਤਾਂ, ਕੋਠੇ ਡਿੱਗੇ ਮੈਂ ਇਹਨਾਂ ਦੇ ਤੁਹਾਨੂੰ ਵਿਖਾ ਦੇਣਾ। ਵੱਧ ਤੋਂ ਵੱਧ ਜਿੰਨੀ ਇਹਨਾਂ ਦੀ ਹੈਲਪ ਜ਼ਰੂਰ ਕਰੋ। ਜੇ ਮੇਰਾ ਨੰਬਰ ਲੈਣਾ, ਮੈਂ ਤੁਹਾਨੂੰ ਉਹ ਵੀ ਨੰਬਰ ਪਾਣਾ।
ਕੋਈ ਗੱਲ ਨੀ ਬਾਪੂ, ਪਹੁੰਚ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੰਬਰ ਪਾਓ ਜੀ।
ਨੰਬਰ ਵਿੱਚ ਲਿਖ ਦਿਆਂਗੇ, ਐਵੇਂ ਨਹੀਂ ਪਾਈ
ਐਵੇਂ ਨਹੀਂ ਨੰਬਰ ਲਿਖਿਆ, ਮੈਂ ਬੋਲ ਕੇ ਦੱਸ ਦੇਣਾ ਨਾ।
ਉੱਤੇ ਲਿਖ ਦਿਆਂਗੇ ਆਪਾਂ।
ਉਹ ਮਾੜਾ ਜਿਹਾ ਜੇ ਆਪਾਂ ਬੋਲਾਂਗੇ ਨਾ ਤੇ ਉਹਦੇ
ਬਾਪੂ ਜੀ, ਇਹਦੇ ਚ ਗੁੱਸਾ ਕਿਸੇ।